ਗੁਰੂ ਪਾਤਸ਼ਾਹ ਜੀ ਨੇ ਤੀਜੇ ਬੰਦ ਦੇ ਵਿੱਚ ਬੜੇ ਪਿਆਰੇ ਜਿਹੇ ਬਚਨ ਕਹੇ ਨੇ, ਕਹਿਣ ਲੱਗੇ, ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੇ ਰੋਗ। ਕਹਿੰਦੇ ਕੋਈ ਐਸਾ ਮਨੁੱਖ ਹੈ ਜਿਹੜਾ ਚੌਵੀ ਘੰਟੇ ਚਿੰਤਾ ਦੇ ਵਿੱਚ ਹੀ ਗਰਸਿਆ ਰਹਿੰਦਾ ਹੈ, ਕਿਉਂਕਿ ਉਹਨੇ ਇਹ ਗੱਲ ਨਹੀਂ ਨਾ ਪੜ੍ਹੀ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਉਹਨੇ ਇਹ ਚੀਜ਼ ਨਾ ਪੜ੍ਹਨ ਕਰਕੇ ਚਿੰਤਾ ਦੇ ਵਿੱਚ ਗਰਸਿਆ ਗਿਆ। ਜੇ ਉਹ ਇਹ ਗੱਲ ਪੜ੍ਹ ਲੈਂਦਾ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਚਲ ਮੈਂ ਜੰਤੇ ਉਪਾਇ ਕੇ ਤਿੰਨਾਂ ਰੋਜੀ ਦੇ। ਜੇ ਇਹ ਗੱਲ ਪੜ੍ਹ ਲੈਂਦਾ ਫਿਰ ਉਹਨੂੰ ਸਮਝ ਲੱਗ ਜਾਣੀ ਸੀ ਕਿ ਮਾਲਕ ਮੇਰਾ ਸਦਾ ਮੇਰੇ ਨਾਲ ਰਹਿਣ ਵਾਲਾ, ਜੇ ਇੱਥੇ ਨਹੀਂ ਤੇ ਗਾਂਹ ਰੋਟੀ ਮਿਲ ਜੇਗੀ। ਜਿਹਨੇ ਢਿੱਡ ਦਿੱਤਾ ਹੈ ਨਾ, ਉਹ ਰੋਟੀ ਵੀ ਦਵੇਗਾ। ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਵਾਸਤੇ ਉਹ ਉਹਨੇ ਤਨ ਦਿੱਤਾ ਹੈ, ਤੰਦਰੁਸਤੀ ਦਿੱਤੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਤੰਦਰੁਸਤੀ ਸੀ, ਮਿਹਨਤ ਘੱਟ ਕਰਨ ਕਰਕੇ ਖਾਧਾ ਪੀਤਾ ਵੱਧ ਤੇ ਦੇਹੀ ਨੂੰ ਰੋਗ ਲੱਗ ਗਿਆ। ਚਿੰਤਾ ਦੇ ਕਰਕੇ, ਚਿੰਤਾ ਤੋਂ ਬਾਅਦ ਵਿੱਚ ਰੋਗ ਆ ਜਾਂਦਾ ਹੈ। ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੇ ਰੋਗ, ਸਰੀਰ ਨੂੰ ਰੋਗ ਲੱਗ ਗਿਆ। ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਕਹਿੰਦੇ ਗ੍ਰਿਹਸਤ ਦੇ ਵਿੱਚ ਲਪੇਟਿਆ ਪਿਆ ਹੈ, ਚਿੰਬੜਿਆ ਪਿਆ ਹੈ। ਕਦੀ ਖੁਸ਼ੀ ਦਾ ਮੌਕਾ ਆ ਜਾਂਦਾ ਹੈ ਗ੍ਰਿਹਸਤ 'ਚ, ਕਦੀ ਗਮੀ ਦਾ ਮੌਕਾ ਆ ਜਾਂਦਾ ਹੈ, ਕਦੀ ਕਿਸੇ ਦੇ ਘਰੇ ਧੀ ਪੁੱਤ ਜਨਮ ਲੈਂਦਾ ਹੈ, ਕਦੀ ਕਿਸੇ ਦੇ ਘਰੇ ਕੋਈ ਕਿਸੇ ਦੀ ਮੌਤ ਹੋ ਜਾਂਦੀ ਹੈ, ਡੈਥ ਹੋ ਜਾਂਦੀ ਹੈ। ਹੁਣ ਇਹ ਤਾਂ ਖੁਸ਼ੀ ਗਮੀ ਚੱਲਦੀ ਰਹਿੰਦੀ ਹੈ, ਪਰ ਚਿੰਤਾ ਝੋਰਿਆਂ ਨੇ ਤੇ ਲਾਪਰਵਾਹੀਆਂ ਨੇ ਮਨੁੱਖ ਦੇ ਸਰੀਰ ਨੂੰ ਰੋਗੀ ਬਣਾ ਦਿੱਤਾ। ਅੱਜ ਅਸੀਂ ਸਾਰੇ ਹੀ ਰੋਗ ਤੋਂ ਮੁਕਤ ਹੋਣਾ ਚਾਹੁੰਦੇ ਹਾਂ, ਪਰ ਖਾਣ ਪੀਣ ਨਹੀਂ ਬਦਲਣਾ ਚਾਹੁੰਦੇ ਹਾਂ। ਖਾਣਾ ਪੀਣਾ ਅਸੀਂ ਆਪਣੀ ਜ਼ੁਬਾਨ ਦਾ ਰਸ ਬਣਾ ਲਿਆ। ਪੈਲਸਾਂ 'ਚ ਜਾਈਏ, ਕਿਤੇ ਹੋਟਲ 'ਤੇ ਜਾਈਏ ਤੇ ਵੇਖੋ ਕਿੰਨਾ ਕੁਝ, ਕਿਹੜੀ ਕਿਹੜੀ ਚੀਜ਼ ਖਾਧੀ ਜਾਂਦੀ ਹੈ, ਤੇ ਵਜ਼ਨ ਵਧੀ ਜਾਂਦਾ ਏ, ਪੇਟ ਵੱਧਦਾ ਜਾਂਦਾ ਏ ਤੇ ਰੋਗ ਜਿਹੜਾ ਉਹ ਸਰੀਰ ਨੂੰ ਲੱਗੀ ਜਾਂਦਾ। ਕੁਝ ਵਿਸ਼ੇ ਵਿਕਾਰਾਂ 'ਚ ਪੈ ਕੇ ਰੋਗੀ ਹੋ ਜਾਂਦੇ ਨੇ, ਜਿਵੇਂ ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਪ੍ਰੇਮਾ ਕੋਹੜੀ। ਜਦੋਂ ਗੋਇੰਦਵਾਲ ਸਾਹਿਬ ਸਿੱਖ ਦਰਸ਼ਨਾਂ ਨੂੰ ਜਾ ਰਹੇ ਨੇ, ਰਸਤੇ ਦੇ ਵਿੱਚ ਉਹ ਪ੍ਰੇਮਾ ਕੋਹੜੀ ਜਿਹੜਾ ਉਹ ਝੋਪੜੀ ਦੇ ਵਿੱਚ ਬੈਠਾ ਹੋਇਆ ਏ। ਸਿੱਖ ਸ਼ਬਦ ਪੜ੍ਹਦੇ ਆ ਰਹੇ ਸਨ ਗੁਰਬਾਣੀ ਦੇ, ਤੇ ਉਸ ਕੋਹੜੀ ਨੇ ਦੇਖਿਆ, ਸੁਣਿਆ ਤੇ ਆਪਣੀ ਝੁੱਗੀ ਚੋਂ ਬਾਹਰ ਆ ਕੇ ਹੱਥ ਜੋੜ ਕੇ ਕਹਿਣ ਲੱਗਾ, ਮੈਂ ਬੜਾ ਵੱਡਾ ਪਾਪੀ ਹਾਂ, ਮੈਨੂੰ ਵੀ ਆਪਣੇ ਗੁਰੂ ਕੋਲੇ ਲੈ ਜਾਓ, ਮੈਂ ਆਪਣੇ ਪਾਪਾਂ ਨੂੰ ਬਖਸ਼ਾਉਣਾ ਚਾਹੁੰਦਾ ਹਾਂ।
ਅਸਲ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਸਾਨੂੰ ਗਲਤੀ ਦਾ ਅਹਿਸਾਸ ਹੋਵੇਗਾ ਤਾਂ ਸਾਡਾ ਇਲਾਜ ਹੋਵੇਗਾ। ਉਹਨੇ ਕਿਹਾ, ਮੈਂ ਬੜੇ ਗੁਨਾਹ ਕਰ ਲਏ, ਦੁਖੀ ਹੋ ਗਿਆ ਤੇ ਮੈਂ ਆਪਣੇ ਗਲਤੀਆਂ ਦੀ ਮਾਫੀ ਮੰਗਣਾ ਚਾਹੁੰਦਾ ਹਾਂ, ਮੈਨੂੰ ਵੀ ਸਿੱਖੋ ਆਪਣੇ ਨਾਲ ਲੈ ਜਾਓ। ਸਿੱਖਾਂ ਨੇ ਉਹਨੂੰ ਨਾਲ ਲੈ ਆਂਦਾ। ਗੋਇੰਦਵਾਲ ਸਾਹਿਬ ਆ ਕੇ ਗੁਰੂ ਅਰਜਨ ਗੁਰੂ ਅਮਰਦਾਸ ਜੀ ਦੇ ਸਾਹਮਣੇ ਉਹਨੂੰ ਰੱਖਿਆ, ਪੇਸ਼ ਕੀਤਾ। ਗੁਰੂ ਪਾਤਸ਼ਾਹ ਜੀ ਨੇ ਭਾਈ ਲਾਲੋ ਜੀ ਜਿਹੜੇ ਵੈਦ ਸਨ ਉਸ ਸਮੇਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਜੋ ਭਾਈ ਪਾਰੋ ਜੀ ਦੇ ਸੰਪਰਕ ਵਿੱਚ ਆਣ ਕਰਕੇ ਡੱਲੇ ਪਿੰਡ ਤੋਂ ਸਨ, ਤੇ ਉਹ ਭਾਈ ਪਾਰੋ ਜੀ ਦੇ ਸੰਪਰਕ ਵਿੱਚ ਆਉਣ ਕਰਕੇ ਉਹ ਗੁਰੂ ਅਮਰਦਾਸ ਜੀ ਦਰਸ਼ਨਾਂ ਨੂੰ ਆਇਆ ਤੇ ਕਹਿਣ ਲੱਗਿਆ, ਭਾਈ ਲਾਲੋ, ਇੱਕ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੇ ਭਾਈ ਲਾਲੋ ਹੋਇਆ, ਦੂਜਾ ਭਾਈ ਲਾਲੋ ਵੈਦ ਹੋਇਆ। ਭਾਈ ਲਾਲੋ ਵੈਦ ਕਹਿਣ ਲੱਗਿਆ, ਮਾਲਕ ਜੀ ਮੈਂ ਬੜੇ ਲੋਕਾਂ ਦਾ ਇਲਾਜ ਕਰਦਾ ਤਨ ਦਾ, ਪਰ ਉਹ ਫੇਰ ਬਿਮਾਰ ਹੋ ਜਾਂਦੇ ਨੇ, ਕੋਈ ਐਸੀ ਕਿਰਪਾ ਕਰੋ ਜਿਹੜੀ ਉਹ ਦੁਬਾਰਾ ਬਿਮਾਰ ਨਾ ਹੋਣ। ਵੈਸੇ ਕਮਾਲ ਦੀ ਗੱਲ ਹੈ ਉਹਨਾਂ ਦੇ ਜੀਵਨ ਦੀ। ਅੱਜ ਵਾਲਾ ਡਾਕਟਰ ਇਹ ਨਹੀਂ ਕਹਿੰਦਾ ਕਿ ਕੋਈ ਮੇਰੇ ਕੋਲੇ ਆ ਕੇ ਠੀਕ ਹੋ ਜਾਏ, ਬਾਅਦ 'ਚ ਬਿਮਾਰੀ ਨਾ ਹੋਵੇ। ਉਹ ਸੋਚਦਾ ਮੈਂ ਦੁਕਾਨ ਕਿੱਦਾਂ ਚਲਾਊਂ ਜੇ ਪੱਕੇ ਠੀਕ ਹੋ ਗਏ। ਭਾਈ ਲਾਲੋ ਵੈਦ ਕਹਿੰਦਾ, ਪਾਤਸ਼ਾਹ ਮੇਰੇ ਕੋਲੋਂ ਦਵਾਈ ਲੈ ਕੇ ਜਾਂਦੇ ਲੋਕ ਠੀਕ ਹੁੰਦੇ, ਕੁਝ ਸਮੇਂ ਬਾਅਦ ਫੇਰ ਬਿਮਾਰ ਹੋ ਜਾਂਦੇ ਐ, ਕਿਰਪਾ ਕਰ ਕੋਈ ਐਸਾ ਨੁਕਤਾ ਦੱਸ ਕਿ ਇਹ ਬਾਅਦ ਚ ਬਿਮਾਰ ਨਾ ਹੋਣ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਭਾਈ ਲਾਲੋ ਜੀ ਤੁਸੀਂ ਇੱਥੇ ਹੀ ਵੈਦਖਾਨਾ ਖੋਲ੍ਹ ਲਓ, ਤੁਸੀਂ ਤਨ ਦਾ ਇਲਾਜ ਕਰੀ ਜਾਓ, ਅਸੀਂ ਮਨ ਦਾ ਕਰੀ ਜਾਂਦੇ ਹਾਂ। ਬਾਣੀ ਪੜ੍ਹ ਕੇ ਮਨ ਦਾ ਹੋਈ ਜਾਏਗਾ, ਦਵਾਈ ਖਾ ਕੇ ਤਨ ਦਾ ਹੋਇਆ ਹੋਈ ਜਾਏਗਾ। ਫਿਰ ਭਾਈ ਲਾਲੋ ਜੀ ਨੇ ਉੱਥੇ ਹੀ ਵੈਦਖਾਨਾ ਖੋਲ੍ਹ ਲਿਆ। ਪ੍ਰੇਮੇ ਕੋਹੜੀ ਦਾ ਇਲਾਜ ਗੁਰੂ ਅਮਰਦਾਸ ਜੀ ਨੇ ਕਿਹਾ, ਭਾਈ ਲਾਲੋ ਇਹਦੇ ਸਰੀਰ ਦਾ ਇਲਾਜ ਕਰ। ਤੇ ਜਦੋਂ ਉਹਦਾ ਸਰੀਰ ਥੋੜ੍ਹਾ ਜਿਹਾ ਰੇਸ਼ੇ ਤੋਂ ਹਟਿਆ, ਫਿਰ ਉਹਨੂੰ ਕਿਹਾ ਸੰਗਤ ਕਰ। ਉਹ ਸੰਗਤ ਕਰਨ ਲੱਗ ਪਿਆ। ਸੰਗਤ ਕਰਕੇ ਨਰੋਆ ਹੋ ਗਿਆ। ਇੰਨਾ ਜੀਵਨ 'ਚ ਬਦਲਾਅ ਆਇਆ। ਗੁਰੂ ਅਮਰਦਾਸ ਜੀ ਨੇ ਇੱਕ ਦਿਨ ਸਟੇਜ ਤੋਂ ਖੜ੍ਹ ਕੇ ਕਿਹਾ, ਭਾਈ ਅਸੀਂ ਆਪਣੇ ਇਸ ਪ੍ਰੇਮੇ ਦਾ ਵਿਆਹ ਕਰਨਾ ਚਾਹੁੰਦੇ ਹਾਂ, ਕੋਈ ਆਪਣੀ ਲੜਕੀ ਦਾ ਰਿਸ਼ਤਾ ਦਿਓ। ਭਾਈ ਸ਼ੀਆਂ ਉੱਪਲ ਜੀ ਨੇ ਆਪਣੀ ਲੜਕੀ ਦੇ ਹਾਂ ਕਰ ਦਿੱਤੀ। ਤੇ ਘਰ ਵਾਲੀ ਨੇ ਪੁੱਛਿਆ, ਕਹਿਣ ਲੱਗੀ ਇਹਦਾ ਕੋਈ ਖਾਨਦਾਨ, ਇਹਦਾ ਕੋਈ ਘਰ ਘਾਟ ਕਿੱਥੇ ਹੈ? ਹਾਂ ਕਰ ਆਏ ਜੇ ਧੀ ਵਿਆਹੁਣੀ ਹੈ। ਹਰ ਮਾਂ ਨੂੰ ਚਿੰਤਾ ਹੁੰਦੀ ਇਸ ਗੱਲ ਦੀ। ਭਾਈ ਸ਼ੀਆਂ ਜੀ ਨੇ ਦੂਜੇ ਦਿਨ ਆ ਕੇ ਪੁੱਛਿਆ, ਪਾਤਸ਼ਾਹ ਮੈਨੂੰ ਕੋਈ ਇਤਰਾਜ਼ ਨਹੀਂ, ਮੇਰੀ ਘਰ ਵਾਲੀ ਪੁੱਛਦੀ ਹੈ ਇਹਦਾ ਖਾਨਦਾਨ, ਇਹਦਾ ਪਰਿਵਾਰ। ਤੇ ਕਿੱਡੀ ਵੱਡੀ ਬਖਸ਼ਿਸ਼ ਕੀਤੀ ਮਾਲਕ ਨੇ। ਕਹਿਣ ਲੱਗੇ, ਭਾਈ ਪ੍ਰੇਮਾ ਸਾਡਾ ਪੁੱਤਰ ਹੈ, ਪ੍ਰੇਮਾ ਸਾਡਾ ਪੁੱਤਰ ਹੈ, ਦੱਸੋ ਹੋਰ ਕੁਝ ਪੁੱਛਣਾ?
ਭਾਈ ਸ਼ੀਆਂ ਉੱਪਲ ਜੀ ਨੇ ਹੱਥ ਜੋੜੇ ਤੇ ਕਿਹਾ, ਪਾਤਸ਼ਾਹ ਕੁਝ ਨਹੀਂ ਪੁੱਛਣਾ, ਤੁਹਾਡਾ ਪੁੱਤਰ ਹੈ ਤੇ ਅੱਜ ਤੋਂ ਧੀ ਵੀ ਤੁਹਾਡੀ ਹੋਈ, ਸਾਨੂੰ ਕੋਈ ਇਤਰਾਜ਼ਗੀ ਨਹੀਂ। ਤੇ ਇਤਿਹਾਸ ਦੇ ਅੰਦਰ ਮੱਥੋ ਮਰਾਰੀ ਦੇ ਨਾਂ ਤੇ ਬਾਈ ਮੰਜੀਆਂ ਦਾ ਪ੍ਰਚਾਰਕ ਭਾਈ ਪ੍ਰੇਮਾ ਕੋਹੜੀ ਠੀਕ ਹੋ ਕੇ ਮੱਥੋ ਮਰਾਰੀ ਦੋਵਾਂ ਜੀਆਂ ਦੇ ਨਾਂ ਤੇ ਇਹ ਮੰਜੀਆਂ ਦੇ ਪ੍ਰਚਾਰਕ ਬਣੇ। ਬਾਈ ਮੰਜੀਆਂ ਗੁਰੂ ਅਮਰਦਾਸ ਜੀ ਨੇ ਬਾਈ ਪ੍ਰਚਾਰਕ, ਹੈੱਡ ਪ੍ਰਚਾਰਕ ਤਿਆਰ ਕੀਤੇ ਸਨ। ਬਵੰਜਾ ਪੀੜ੍ਹੇ ਜਿਹੜੇ ਛੋਟੇ ਲੈਵਲ ਦੇ ਪ੍ਰਚਾਰਕ ਸਨ, ਜਿਹੜੇ ਉਹਨਾਂ ਦੇ ਅਧੀਨ ਚੱਲਦੇ ਸੀ ਬਾਈਆਂ ਦੇ, ਉਹ ਤਿਆਰ ਕੀਤੇ। ਤੇ ਉਹਨਾਂ ਬਾਈਆਂ ਮੰਜੀਆਂ ਦੇ ਵਿੱਚ ਭਾਈ ਪ੍ਰੇਮਾ ਜੀ ਸ਼ਾਮਲ ਹੋ ਕੇ ਉਸ ਅਵਸਥਾ ਤੱਕ ਜਾਣ ਵਾਸਤੇ ਬੜਾ ਸੰਘਰਸ਼ ਕਰਨਾ ਪੈਂਦਾ ਹੈ। ਅੱਜ ਤੇ ਕੋਈ ਵੀ ਪ੍ਰਚਾਰਕ ਬਣ ਜਾਂਦਾ ਹੈ, ਕੋਈ ਇੱਧਰ ਦੀਆਂ ਸੁਣਾ ਦੇਗਾ, ਕੋਈ ਉੱਧਰ ਦੀਆਂ ਸੁਣਾ ਦੇਗਾ, ਪਰ ਉਦੋਂ ਇਹ ਕਹਾਣੀਆਂ ਨਹੀਂ ਸੀ ਸੁਣਾਈਆਂ ਜਾਂਦੀਆਂ। ਉਦੋਂ ਗੁਰਬਾਣੀ ਦਾ ਸਿਧਾਂਤ ਤੱਤ ਸੁਣਾਇਆ ਜਾਂਦਾ ਸੀ। ਅੱਜ ਵੀ ਗੁਰਬਾਣੀ ਦਾ ਸਿਧਾਂਤ ਸੱਚ ਉਹੀ ਹੈ, ਬਸ ਸੁਣਨ ਵਾਲੇ ਘੱਟ ਗਏ। ਕੋਈ ਕਰਮਾਂ ਕਰਮਾਂ ਵਾਲੇ ਨੇ ਜਿਹੜੇ ਗੁਰਬਾਣੀ ਦਾ ਸੱਚ ਧਿਆਨ ਸੁਣਨ ਨੂੰ ਤਿਆਰ ਨੇ, ਨਹੀਂ ਤੇ ਬਹੁਤੇ ਤਾਂ ਕੱਚ ਕਹਾਣੀਆਂ ਸੁਣ ਕੇ ਹੀ ਖੁਸ਼ ਹੋਈ ਜਾਂਦੇ ਨੇ, ਗੱਪ ਕਹਾਣੀਆਂ ਸੁਣ ਕੇ ਹੀ ਖੁਸ਼ ਹੋਈ ਜਾਂਦੇ ਨੇ। ਸੋ ਖੈਰ ਗੁਰੂ ਕਿਰਪਾ ਕਰਨ। ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੇ ਰੋਗ। ਚਿੰਤਾ ਦੇ ਨਾਲ ਸਰੀਰ ਨੂੰ ਰੋਗ ਲੱਗ ਗਿਆ। ਤਾਂ ਹੀ ਗੁਰੂ ਬਾਬਾ ਫਰੀਦ ਜੀ ਕਹਿੰਦੇ ਆ ਨਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹੰਢਾਏ, ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਬਾਬਾ ਫਰੀਦ ਜੀ ਕਹਿੰਦੇ ਨੇ, ਜਦੋਂ ਆਪਾਂ ਕਿਸੇ ਦਾ ਬੁਰਾ ਨਾ ਕਰਾਂਗੇ ਨਾ, ਤੇ ਆਪਾਂ ਭਲਾ ਕਰਨ ਵਾਲੇ ਪਾਸੇ ਤੁਰਾਂਗੇ ਤੇ ਆਪਣੇ ਸਰੀਰ ਨੂੰ ਰੋਗ ਨਹੀਂ ਲੱਗੇਗਾ। ਤੇ ਜਦੋਂ ਆਪਾਂ ਕਿਸੇ ਦਾ ਬੁਰਾ ਕਰਦੇ ਹਾਂ, ਫਿਰ ਬੁਰਾ ਕਰਨ ਤੋਂ ਬਾਅਦ ਚਿੰਤਾ ਆਉਂਦੀ ਹੈ, ਚਿੰਤਾ ਦੇ ਵਿੱਚੋਂ ਰੋਗ ਨਿਕਲਦਾ ਹੈ, ਰੋਗ ਸਾਨੂੰ ਵੀ ਦੁਖੀ ਕਰ ਜਾਂਦਾ ਹੈ। ਤੇ ਮਾਲਕ ਜੀ ਕਹਿੰਦੇ ਰੋਗ ਤੋਂ ਬਚਣਾ ਹੈ ਤੇ ਚਿੰਤਾ ਤੋਂ ਬਚ। ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੇ ਰੋਗ, ਕ੍ਰਿਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਰਿਸ਼ਤੇਦਾਰੀਆਂ 'ਚ ਵਿਚਰਦਿਆਂ ਕਦੇ ਖੁਸ਼ੀ ਕਦੇ ਗਮੀ। ਗੌਣ ਕਰੇ ਚੌਕੁੰਟੇ ਕਾ, ਘੜੀ ਨਾ ਬੈਸਨ ਸੋਏ। ਭੱਜਾ ਹੀ ਫਿਰਦਾ, ਮੈਂ ਆਹ ਵੀ ਇਕੱਠਾ ਕਰ ਲਾਂ, ਆਹ ਵੀ ਇਕੱਠਾ ਕਰ ਲਾਂ, ਮੈਂ ਵਿਦੇਸ਼ ਚਲਾ ਜਾਂ, ਉੱਥੇ ਜਾ ਕੇ ਗੱਡੀ ਖਰੀਦਾਂਗਾ, ਉੱਥੇ ਘਰ ਖਰੀਦਾਂਗਾ। ਤੇ ਭਲਿਆ ਜਿਹੜਾ ਇੱਥੇ ਹੈਗਾ ਉਹ ਉਹਦਾ ਹੀ ਸ਼ੁਕਰਾਨਾ ਕਰ ਲਾ। ਘਰ ਤੇ ਗੱਡੀ ਮੋਟਰਸਾਈਕਲ ਸਾਰਾ ਕੁਝ ਤੇ ਤੇਰੇ ਕੋਲੇ ਹੈ, ਪਰ ਪਹਿਲਾਂ ਤੂੰ ਬਾਹਰ ਦੌੜੇਗਾ, ਫੇਰ ਉੱਥੋਂ ਫੇਰ ਅਰਦਾਸਾਂ ਕਰਾਏਗਾ ਕਿ ਮੈਂ ਹੁਣ ਪੱਕਾ ਹੋ ਜਾਂ, ਪੱਕਾ ਹੋ ਗਿਆ, ਫਿਰ ਕਹੇਗਾ ਪੈਸੇ ਪਿੰਡੋਂ ਭੇਜੋ ਪੈਲੀ ਵੇਚ ਕੇ, ਫਿਰ ਕਹੋ ਕਹੇਗਾ ਮੇਰਾ ਪਰਿਵਾਰ, ਮੇਰੀ ਘਰ ਵਾਲੀ, ਮੇਰੇ ਬੱਚੇ ਭੇਜੋ। ਕੀ ਉੱਥੇ ਖੁਸ਼ੀ ਜ਼ਿਆਦਾ ਮਿਲ ਜੇਗੀ? ਨਹੀਂ ਮਿਲਣੀ।
ਕਿਸੇ ਨੂੰ ਖੁਸ਼ੀ ਅਮਰੀਕਾ ਕੈਨੇਡਾ ਜਾ ਕੇ ਵੀ ਨਹੀਂ ਮਿਲਦੀ, ਮਿਲਣੀ ਹੈ ਤੇ ਆਪਣੇ ਅੰਦਰੋਂ ਮਿਲਣੀ ਹੈ। ਉੱਥੇ ਤਾਂ ਹੋਰ ਉਹ ਇਸ ਸੰਘਰਸ਼ ਦੇ ਵਿੱਚ ਭੱਜੇ ਹੀ ਫਿਰਦੇ ਨੇ, ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਨੇ। ਇੱਥੇ ਤਾਂ ਕੋਈ ਬਾਰਾਂ ਘੰਟੇ ਵੀ ਕਰਨ ਲਈ ਤਿਆਰ ਨਹੀਂ। ਇੱਥੇ ਅੱਠ ਘੰਟੇ ਡਿਊਟੀ ਕਰਕੇ, ਦਸ ਘੰਟੇ ਡਿਊਟੀ ਕਰਕੇ ਇੱਕ ਬੰਦਾ ਮਿਹਨਤ ਕਰਦਾ ਤੇ ਸਾਰਾ ਟੱਬਰ ਖਾਂਦਾ ਏ, ਉਹ ਤੇ ਸਾਰਾ ਟੱਬਰ ਮਿਹਨਤ ਕਰਦਾ ਏ ਤੇ ਦੋ ਦਿਨ ਕੰਮ ਤੇ ਨਾ ਜਾਣ ਤੇ ਫਿਰ ਆਹ ਆਹਾਕਾਰ ਮੱਚ ਜਾਂਦੀ ਏ। ਫਿਰ ਸਾਡਾ ਦੇਸ਼ ਚੰਗਾ ਕਿ ਉਹ ਚੰਗੇ ਨੇ? ਜੇ ਜਾਣਾ ਵੀ ਹੈ ਤੇ ਪੱਕੇ ਹੋਣ ਵਾਸਤੇ ਨਹੀਂ, ਕੁਝ ਸਮਾਂ ਜਾਓ, ਕਮਾਈ ਕਰੋ। ਜਿੱਦਾਂ ਫੌਜੀ ਵੀਰ ਅਠਾਰਾਂ ਵੀਹ ਸਾਲ ਡਿਊਟੀ ਕਰਦੇ ਨੇ ਤੇ ਉਸ ਤੋਂ ਬਾਅਦ ਵਿੱਚ ਉਹ ਪਰਿਵਾਰ 'ਚ ਆ ਜਾਂਦੇ ਨੇ। ਇੱਦਾਂ ਦਸ ਵੀਹ ਸਾਲ ਜਾ ਕੇ ਬਾਹਰ ਇਕੱਲੇ ਡਿਊਟੀ ਕਰੋ, ਸਾਲ ਦੋ ਹੀ ਸਾਲ ਹੀ ਵਾਪਸ ਆਓ। ਤੇ ਜਦੋਂ ਪੰਦਰਾਂ ਵੀਹ ਸਾਲ ਪੱਕੇ ਉੱਥੇ ਲੱਗ ਗਏ, ਉਦੋਂ ਬਾਅਦ ਦੇ ਵਿੱਚ ਆਪਣਾ ਕਾਰੋਬਾਰ ਪਿੰਡ 'ਚ ਕਰੋ, ਪੰਜਾਬ 'ਚ ਕਰੋ, ਬੁਢੇਪੇ ਜਾ ਕੇ ਖੁਸ਼ੀ ਨਾਲ ਜੀਵਨ ਬਤੀਤ ਕਰੋ। ਤੇ ਜੇ ਤਰੇਹਠ ਸਾਲ ਤੱਕ ਮਸ਼ੀਨ ਬਣ ਕੇ ਤੁਰੇ ਫਿਰਨਾ, ਫਿਰ ਸੁਖੀ ਸੁੱਖ ਕਿੱਥੇ, ਖੁਸ਼ੀ ਕਿੱਥੇ? ਪਰ ਉੱਥੇ ਪਹੁੰਚ ਕੇ ਸਮਝ ਲੱਗੇਗੀ ਨਾ, ਓਨਾ ਚਿਰ ਸਮਝ ਨਹੀਂ ਲੱਗਦੀ। ਜਦੋਂ ਪਹੁੰਚ ਜਾਂਦੇ ਆ ਫਿਰ ਇਹ ਮਨ ਦੇ ਵਿੱਚ ਹੁੰਦਾ ਵੀ ਵਾਪਸ ਚਲੇ ਗਏ ਤੇ ਲੋਕੀ ਕੀ ਕਹਿਣਗੇ। ਬਸ ਲੋਕਾਂ ਕਰਕੇ ਹੀ ਆਪਦੀ ਸਾਰੀ ਜ਼ਿੰਦਗੀ ਹੱਡ ਤੋੜ ਮਿਹਨਤ ਕਰਦੇ ਕਰਦੇ ਉੱਥੇ ਹੀ ਮਰ ਖਪ ਜਾਂਦੇ ਨੇ, ਵਾਪਸ ਕੋਈ ਨਹੀਂ ਆਉਂਦਾ। ਨਾ ਵਾਪਸ ਵਾਲਿਆਂ ਨੂੰ ਕੋਈ ਸਾਂਭਦਾ ਆ ਕੇ ਤੇ ਨਾ ਉੱਥੇ ਵਾਲੇ ਉੱਥੇ ਕੋਈ ਇਹ ਪਹੁੰਚਦਾ ਜਾ ਕੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ। ਕੌਣ ਕਰੇ ਚਹੁ ਕੁੰਟ ਕਾ ਘੜੀ ਨਾ ਬੈਸਨ ਸੋਏ। ਸਾਰੇ ਪਾਸੇ ਭੱਜਾ ਫਿਰਦਾ, ਕਦੀ ਇਸ ਪਾਸੇ ਕਦੀ ਇਸ ਪਾਸੇ, ਘੜੀ ਵੀ ਬੈਠ ਕੇ ਸਾਹ ਨਹੀਂ ਲੈਂਦਾ। ਚਿਤ ਆਵੇ ਉਸ ਪਾਰ ਬ੍ਰਹਮ ਤਨ ਮਨ ਸੀਤਲ ਹੋਏ। ਕਹਿੰਦੇ ਐਸੀ ਅਵਸਥਾ ਦੇ ਵਿੱਚ ਜੇ ਉਹਨੂੰ ਪ੍ਰਮਾਤਮਾ ਚਿੱਤ 'ਚ ਵਸ ਗਿਆ ਤੇ ਉਹਦਾ ਮਨ ਤੇ ਤਨ ਸੀਤਲ ਹੋ ਜਾਂਦਾ ਹੈ, ਉਹਨੂੰ ਸ਼ਾਂਤੀ ਤੇ ਸੰਤੋਖ ਮਿਲ ਜਾਂਦਾ ਹੈ। ਪਰ ਕਦੋਂ? ਜਦੋਂ ਚਿੱਤ ਦੇ ਵਿੱਚ ਅਕਾਲ ਪੁਰਖ ਆਇਆ, ਜਦੋਂ ਇਹ ਸਮਝ ਲੱਗ ਗਈ ਮੈਂ ਇੰਨੀ ਜ਼ਿਆਦੀ ਮਿਹਨਤ ਕਰਕੇ ਰੋਟੀ ਕਿਹੜੀ ਸੋਨੇ ਦੀ ਖਾਣੀ। ਮਸਕੀਨ ਜੀ ਕਹਿੰਦੇ ਹੁੰਦੇ ਸੀ ਜਿੰਨਾ ਮਰਜ਼ੀ ਘਪਲਾ ਕਰ ਕਰਕੇ ਪੈਸਾ ਇਕੱਠਾ ਕਰ ਲਓ, ਰੋਟੀ ਤਾਂ ਫੇਰ ਕਣਕ ਦੀ ਹੋਈ ਮੱਕੀ ਦੀ ਹੋਈ ਖਾਣੀ ਹੈ, ਬਾਜਰੇ ਦੀ ਖਾ ਲੋਗੇ, ਹੋਰ ਚੀਜ਼ ਕਿਸੇ ਚੀਜ਼ ਦੀ ਖਾ ਲੋਗੇ, ਪਰ ਬਿਸਕੁਟ ਤਾਂ ਨਹੀਂ ਖਾ ਲੈਣੇ ਸੋਨੇ ਦੇ। ਬਿਸਕੁਟ ਵੀ ਤਾਂ ਕਣਕ ਦੇ ਹੀ ਖਾਓਗੇ ਨਾ। ਫਿਰ ਇੰਨੀ ਜ਼ਿਆਦੀ ਮਿਹਨਤ ਕਰ ਕਰਕੇ, ਹਾਂ ਇਹ ਨਹੀਂ ਕਿ ਅਸੀਂ ਕਰਨਾ ਕੱਖ ਨਹੀਂ, ਕਰੋ, ਪਰ ਚੰਗੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚੱਲੀ ਜਾਵੇ ਬਹੁਤ ਹੈ। ਪਰ ਇਹ ਸੋਚਣਾ ਵੀ ਮੈਂ ਤੇ ਆਹ ਬਣਾ ਦੂੰ ਉਹ ਬਣਾ ਦੂੰ, ਇੱਥੇ ਕਿਸੇ ਨੇ ਕਿਸੇ ਦੀ ਕਦਰ ਨਹੀਂ ਪਾਈ ਤੇ ਨਾ ਕਿਸੇ ਨੇ ਪਾਉਣੀ ਹੈ। ਤੁਸੀਂ ਬਣਾ ਜਾਓਗੇ ਜੇ ਪਿੱਛੇ ਸੰਭਾਲਣ ਵਾਲੇ ਨਾ ਹੋਏ।
ਮਹਾਰਾਜਾ ਰਣਜੀਤ ਸਿੰਘ ਦਾ ਚਾਲੀ ਸਾਲ ਦਾ ਰਾਜ ਕਿੱਥੋਂ ਤੱਕ ਦਾ ਰਾਜ ਸੀ? ਸੱਤ ਪੁੱਤਰ ਸੀ ਪਿੱਛੇ, ਆਪਸ ਵਿੱਚ ਅਗਲਿਆਂ ਨੇ ਲੜਾ ਲੜਾ ਕੇ ਮਰਵਾਤੇ। ਦਸਾਂ ਸਾਲਾਂ 'ਚ ਚਾਲੀ ਸਾਲ ਦਾ ਰਾਜ ਹੋ ਗਿਆ, ਅੱਜ ਤੱਕ ਨਹੀਂ ਲੱਭਿਆ। ਤੁਸੀਂ ਤਾਂ ਰਾਜ ਦੇ ਜਾਓਗੇ, ਤੁਸੀਂ ਤਾਂ ਧਨ ਦੌਲਤ ਇਕੱਠਾ ਕਰ ਲਓਗੇ ਆਪਣੀ ਹੱਡ ਭੰਨਵੀਂ ਮਿਹਨਤ ਕਰਕੇ, ਜੇ ਔਲਾਦ ਦੇ ਪੱਲੇ ਹੀ ਨਾ ਕੁਝ ਹੋਇਆ ਸੰਭਾਲਣ ਜੋਗਾ, ਉਹਨਾਂ ਨੇ ਤਾਂ ਐਂ ਹੀ ਉਡਾ ਦੇਣਾ। ਤੇ ਕਾਹਦੇ ਵਾਸਤੇ ਮਰ ਰਹੇ ਜੇ, ਕਾਹਦੇ ਵਾਸਤੇ ਇੰਨੇ ਦੁਖੀ ਹੋ ਰਹੇ ਜੇ? ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਏ। ਇਹ ਗੁਨਾਹ ਕਰਨ ਤੋਂ ਬਗੈਰ ਅਰਬਾਂ ਖਰਬਾਂ ਨਹੀਂ ਇਕੱਠੇ ਹੁੰਦੇ, ਤੇ ਮਰਨ ਲੱਗਿਆਂ ਯਾਦ ਨਾਲ ਨਹੀਂ ਜਾਂਦੀ। ਬਹੁ ਪ੍ਰਪੰਚ ਕਰ ਪਰ ਧਨ ਲਿਹਾਵੇ, ਸੁਤ ਦਾਰਾ ਆਪੇ ਆਣ ਲਟਾਵੇ। ਮੇਰੇ ਮਨ ਭੂਲੇ ਕਪਟ ਨਾ ਕੀਜੇ, ਅੰਤਨ ਵੇਰਾ ਤੇਰੇ ਕੀ ਪੈ ਲੀਜੇ। ਕਹਿੰਦੇ ਕਿਸੇ ਨੇ ਨਹੀਂ ਤੇਰਾ ਸਾਥ ਬਣ ਦੇਣਾ, ਇਹ ਤੈਨੂੰ ਆਪ ਹੀ ਭੋਗਣਾ ਪੈਣਾ ਬਾਅਦ ਚ। ਇਸ ਕਰਕੇ ਪਹਿਲਾਂ ਹੀ ਆਪਣੇ ਮਨ ਦੇ ਵਿੱਚ ਅਕਾਲ ਪੁਰਖ ਨੂੰ ਯਾਦ ਕਰ, ਕਿਰਤ ਕਮਾਈ ਕਰਨੀ ਹੈ, ਨਾਲ ਨਾਲ ਚਿੱਤ ਉਸ ਅਕਾਲ ਪੁਰਖ ਨਾਲ ਜੁੜ ਜਾਏ। ਚਿੱਤ ਆਵੇ ਉਸ ਪਾਰ ਬ੍ਰਹਮ, ਤਨ ਮਨ ਸੀਤਲ ਹੋਏ। ਤੇਰਾ ਤਨ ਤੇ ਮਨ ਸੀਤਲ ਸੰਤੋਖ ਦੇ ਵਿੱਚ ਆ ਜਾਏ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ ਦੀ ਅਵਸਥਾ ਬਣ ਜਾਵੇ, ਤਾਂ ਸਾਡਾ ਜੀਵਨ ਸੁਖੀ ਹੋ ਸਕਦਾ।